ਸਤਿ ਸ਼੍ਰੀ ਅਕਾਲ ਜੀ। ਇਹ ਸੂਟ ਆਪਾਂ ਕੈਨੇਡਾ ਤੋਂ ਸਰਬਜੀਤ ਮੈਮ ਲਈ ਰੈਡੀ ਕੀਤਾ ਹੈ। ਜਿੰਨੇ ਪਿਆਰੇ ਮੈਮ, ਉਸ ਤੋਂ ਜ਼ਿਆਦਾ ਪਿਆਰਾ ਮੈਮ ਦਾ ਨੇਚਰ। ਜਦੋਂ ਵੀ ਮੈਮ ਦਾ ਕਾਲ ਆਣਾ ਤੇ ਮੈਂ ਉਹਨਾਂ ਦਾ ਹਾਲ ਚਾਲ ਪੁੱਛਣਾ, ਉਹਨਾਂ ਨੇ ਇਹੀ ਚੀਜ਼ ਕਹਿਣੀ ਕਿ ਵੀ ਹੁਣ ਤੁਹਾਡੇ ਨਾਲ ਗੱਲ ਕਰਕੇ ਵਧੀਆ ਹੋ ਗਿਆ। ਬਿਲਕੁਲ ਉਹਨਾਂ ਨੇ ਮੈਨੂੰ ਆਪਣੇ ਬੱਚੇ ਦੀ ਵਾਂਗ ਟਰੀਟ ਕੀਤਾ। ਸੋ ਮੈਂ ਦਿਲੋਂ ਧੰਨਵਾਦ ਕਰਦਾ ਸਰਬਜੀਤ ਮੈਮ ਦਾ, ਉਹਨਾਂ ਨੇ ਸਾਡੇ ਕੋਲ ਆਰਡਰ ਪਲੇਸ ਕੀਤਾ। ਮੈਮ ਕਹਿੰਦੇ, ਨੋ ਡਾਊਟ ਤੁਹਾਡਾ ਇਹ ਡਿਜ਼ਾਈਨ ਸੋਹਣਾ ਤਾਂ ਹੈ ਹੀ, ਬਟ ਮੈਨੂੰ ਨਾ ਕੋਈ ਕਲਰ ਕੰਟਰਾਸਟ ਚਾਹੀਦਾ ਹੈ। ਪਹਿਲਾਂ ਆਪਾਂ ਇਹ ਬਲੂ ਕਲਰ ਦਾ ਹੀ ਦੁਪੱਟਾ ਲਗਾਇਆ ਸੀਗਾ, ਬਟ ਇਸ ਵਾਰ ਆਪਾਂ ਪੀਚ ਕਲਰ ਦਾ ਦੁਪੱਟਾ ਲਗਾਇਆ ਹੈ। ਬਹੁਤ ਹੀ ਬਿਊਟੀਫੁਲ ਪੀਸ ਰੈਡੀ ਉੱਠ ਕੇ ਆਇਆ, ਬਹੁਤ ਹੀ ਬਿਊਟੀਫੁਲ ਕਲਰ ਕੰਬੀਨੇਸ਼ਨ ਰੈਡੀ ਹੋਇਆ। ਇਸ 'ਚ ਆਪਾਂ ਸਾਰਾ ਕੱਟਦਾਨਾ, ਮੋਤੀ, ਸਿੱਪੀ, ਦਬਕਾ ਤੇ ਪੈਚ ਵਰਕ ਕੀਤਾ ਹੋਇਆ। ਦੁਪੱਟੇ ਤੇ ਵੀ ਆਪਾਂ four side heavy border work plus lace work ਕੀਤਾ ਹੋਇਆ ਹੈ। ਕੰਟਰਾਸਟ ਪੀਚ ਕਲਰ ਦਾ ਦੁਪੱਟਾ ਆਏਗਾ। ਸੋ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਡਿਜ਼ਾਈਨ ਤੇ ਕਲਰ ਕੰਟਰਾਸਟ। ਇਸ ਨੂੰ ਆਪਾਂ ਹੋਰ ਵੀ ਕਿਸੇ ਕਲਰ ਕੰਟਰਾਸਟ ਬਣਾ ਸਕਦੇ ਹਾਂ। Thank you so much.